ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। Neeta Dairy Farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਦੀ ਵੀਡੀਓ ਤੁਹਾਨੂੰ ਦੋ ਮੱਝਾਂ ਦਿਖਾਵਾਂਗੇ। ਇੱਕ ਮੱਝ ਤੁਹਾਨੂੰ ਦਿਖਾਉਣੀ ਹੈ ਗੱਭਣ ਤਿਆਰ ਤੇ ਇੱਕ ਦਿਖਾਵਾਂਗੇ ਤੋਕੜ ਗੱਭਣ। ਆਜੋ ਹੁਣ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਵੀਰ ਜੀ, ਫੋਨ ਨੰਬਰ ਵੀ ਬੋਲ ਦਿਓ।
99144 60561।
ਕਰੀਏ ਸ਼ੁਰੂਆਤ ਵੀਰ ਜੀ?
ਹਾਂਜੀ, ਕਰੋ।
ਦੱਸਿਓ ਵੀਰ ਜੀ ਆ ਮੱਝ ਬਾਰੇ।
ਇਹ ਮੈਂਹ ਵੀਰ ਜੀ ਢੁੱਕੀ ਜਾ ਵੇਖੋ।
ਹਾਂਜੀ।
ਹਾਂ, ਆ ਵਿਖਾਓ ਇਹਦਾ ਚੱਡਾ ਚੱਡਾ, ਬੜੀ ਸਾਫ ਮੈਂਹ।
ਥਣ ਭਾਂਡਾ ਬਹੁਤ ਵਧੀਆ ਲੱਗਾ ਮੈਂਹ ਨੂੰ।
ਵੇਖੋ।
ਤਿਆਰ ਚੰਗੀ ਹੋ ਜਾਊਗੀ।
ਹਲੇ 2-4 ਦਿਨ ਲੈਂਦੀ ਆ।
ਠੀਕ ਹੈ ਜੀ।
ਹਾਂ, ਬਾਕੀ ਸਿੰਗ ਸੁੰਗ ਬਹੁਤ ਚੰਗਾ ਵੇਖੋ।
ਫੇਸ ਕੁਆਲਿਟੀ ਤੁਸੀਂ ਵੀਰ ਜੀ ਚੈੱਕ ਕਰ ਸਕਦੇ ਜੇ।
ਦਿਖਾਉਂਦੇ ਆ।
ਬਹੁਤ ਚੰਗਾ ਸਿੰਗ ਲੱਗਾ ਮੈਂਹ ਨੂੰ।
ਪਤਲੇ ਪਿੰਡੇ ਦੀ ਆ।
ਬਾਕੀ ਕੱਦ ਵੀ ਚੰਗਾ ਮੈਂਹ ਦਾ, ਵਜਨ ਵੀ ਵਾਹਵਾ। ਥਣ ਭਾਂਡਾ ਤੁਸੀਂ ਚੈੱਕ ਕਰ ਸਕਦੇ ਜੀ। ਇਹ ਸੂਣ ਤੱਕ ਚੰਗੀ ਤਿਆਰ ਹੋਈ ਨਹੀਂ। ਥਣਾਂ ਦਾ ਸਾਈਜ਼ ਤੇ ਗੈਪ ਵੀ ਬਹੁਤ ਵਧੀਆ। ਲੈ ਆਇਓ ਵੀਰ ਜੀ।
ਵੱਡੀ ਆ ਮੈਂ, ਛੋਟੀ ਨਾ ਸਮਝੇ ਕੋਈ।
ਕੱਦ ਵਜਨ ਬਹੁਤ ਆ ਮੈਂਹ ਦਾ। ਦੁੱਧ ਵੀਰ ਜੀ ਇਹ ਕਿੰਨਾ ਕੁ ਚਵਾਈ ਜਾਊਗੀ?
ਦੁੱਧ 10 ਤੋਂ ਬਾਹਰ ਹੀ ਚਵਾਊਗੀ, ਅੰਦਰ ਜਿਵੇਂ ਪਿੰਡਾ ਵੇਖੋ ਮਹੀਂ ਦਾ।
ਹਾਂਜੀ।
ਜਿਹਦਾ ਕਾਗਜ਼ ਹੁੰਦਾ, ਇੱਧਰ ਵੇਖੋ।
ਪਤਲੇ ਚੰਮ ਦੀ ਮੈਂਹ ਆ।
ਵੇਖੋ ਕਿਦਾਂ ਆ।
ਥਣ ਭਾਂਡਾ ਵੀ ਬਹੁਤ ਵਧੀਆ।
ਵਰਲਾ ਥਣ ਲੱਗਾ ਬੜਾ ਚੰਗਾ, ਦਿਖਾਓ।
ਬਾਕੀ ਦੱਸ ਦਿਓ ਵੀਰ ਜੀ ਮੁੱਲ ਇਹਦਾ।
ਮੁੱਲ ਇਹਦਾ ਜਾਇਜ਼ ਕਰਨਾ, 90 ਦੇ ਦਈਏ।
ਕਰ ਦਿਓ ਜਾਇਜ਼ ਆਪਣੇ ਹਿਸਾਬ ਨਾਲ।
85 ਦੇ ਦਈਏ, ਹੋਰ ਕਰਨਾ?
ਕਰ ਦਿਓ ਮਾਣ ਤਾਨ ਵੀਰ, ਕਈ ਦੂਰੋਂ ਚੱਲ ਕੇ ਆਉਂਦੇ ਆ।
80,000 ਪੂਰੇ ਦੇ ਦਿਓ, ਚੋਂ ਛੋੜ ਕਰ ਦਾਂਗੇ।
ਠੀਕ ਹੈ ਵੀਰ ਜੀ।
ਹਾਂ, ਵੇਖੋ ਮੁੱਲ ਜਾਇਜ਼ ਆ।
ਲਓ ਵੀ ਮਿੱਤਰੋ,
ਸਿੰਗ ਨਿੱਕੇ ਦੀ, ਤੀਜਾ ਸੂਆ ਜੀ।
ਚੰਗੇ ਕੱਦ ਕਾਠ ਵਾਲੀ ਮੈਂਹ ਵੀਰ ਨੇ 80,000 ਦੀ ਸੇਲ ਕਰਤੀ ਆ। ਬਾਕੀ ਆ ਜਾਓ ਦੂਜੇ ਨੰਬਰ ਤੇ।
ਇਹ ਤੋਕੜ ਗੱਭਣ ਜੇ।
ਠੀਕ ਹੈ ਵੀਰ ਜੀ।
ਵੇਖੋ ਝੋਟੀ।
ਸਿੰਗ ਕੁਆਲਿਟੀ ਇਹਦੀ ਵੀ ਬਹੁਤ ਵਧੀਆ।
ਦੂਜਾ ਸੂਆ ਜੀ।
ਦੂਜਾ ਸੂਆ ਝੋਟੀ ਆ।
ਬਾਕੀ ਤੁਹਾਨੂੰ ਖੋਲ ਕੇ ਦਿਖਾਉਂਦੇ ਆ।
ਖੋਲ ਦੇ ਵੀਰ ਜੀ। ਥਣਾਂ ਦਾ ਤੁਸੀਂ ਸਾਈਜ਼ ਤੇ ਗੈਪ ਚੈੱਕ ਕਰ ਸਕਦੇ ਜੇ।
ਸਾਫ ਸੂਫ ਬੜੀ ਹੈ।
ਇਹ ਵੀ ਚੰਗੀ ਝੋਟੀ ਆ। ਬੰਦ ਵੀਰ ਜੀ। ਥਣ ਬਹੁਤ ਵਧੀਆ ਲੱਗਾ ਝੋਟੀ ਨੂੰ।
ਪਿੰਡਾ ਇਹਦਾ ਵੀ ਬੜਾ ਦੁੱਧ ਵਾਲਾ ਵੇਖੋ, ਮੈਂਹ ਸੱਜਰ 12-13 ਕਿਲੋ ਦੁੱਧ ਚੋਂਦੀ ਰਹੀ ਜਿਹੜੀ।
ਠੀਕ ਹੈ ਜੀ।
ਹਾਂ।
ਵੀਰ ਜੀ, ਇਹ ਕਿੰਨੇ ਚਿਰ ਦੀ ਗੱਭਣ ਜੇ?
ਇਹ 7 ਮਹੀਨੇ ਦੀ।
7 ਮਹੀਨੇ ਦੀ ਗੱਭਣ ਹੈ। ਬਾਕੀ ਵੀਰ ਜੀ ਮੁੱਲ ਦੱਸ ਦਿਓ ਇਹਦਾ।
ਮੁੱਲ ਇਹਦਾ 62,000 ਹਾਂ ਨਾ ਹੀ ਦੇਣੀ ਜੀ।
ਠੀਕ ਹੈ ਵੀਰ ਜੀ। 62,000 ਵੀਰ ਜੀ ਹੁਣੀ ਆਂਦੇ ਵੀ ਇਹ ਝੋਟੀ ਦੇ ਦਾਂਗੇ। ਝੋਟੀ ਬਹੁਤ ਹੀ ਵਧੀਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।